ਲੇਕਿਨ ਇਹਦੇ ਵਿੱਚੋਂ ਇੱਕ ਇਹਦਾ ਅਰਥ ਨਿਕਲਦਾ ਹੈ ਕਿ ਇਹ ਸੇਵਾ ਜਿਹੜੀ ਸ਼ੁਰੂਆਤ ਦੀ ਸੇਵਾ ਹੈ, ਜਿਹਨੂੰ ਕਹਿ ਦਈਏ ਆਪਾਂ ਕਿ ਇਹ ਸਾਡੀ ਸ਼ੁਰੂਆਤ ਹੈ, ਭਾਵ ਭਗਤੀ ਦੇ ਰਸਤੇ ਤੇ ਚੱਲਣ ਦੀ ਜਿਹੜੀ ਆਹ ਸੇਵਾ ਹੈ, ਇਹ ਸਾਡੀ ਸਟੈਪ ਬਾਈ ਸਟੈਪ ਕੀ ਹੈ, ਸ਼ੁਰੂਆਤ ਹੈ ਸੇਵਾ। ਲੇਕਿਨ ਸੇਵਾ ਜਿਹੜੀ ਹੈ ਗੁਰੂ ਪਿਆਰਿਓ, ਔਖੀ ਬਹੁਤ ਆ ਕਰਨੀ। ਇਹ ਸੇਵਾ ਤਾਂ ਆਮ ਸਾਰੇ ਮਨੁੱਖ ਹੀ ਕਰ ਰਹੇ ਨੇ, ਆਪਾਂ ਕਰਨੀ ਵੀ ਆਪਾਂ ਨੂੰ ਜ਼ਰੂਰੀ ਹੈ। ਲੇਕਿਨ ਜਿਹੜਾ ਅਸਲੀ ਸੇਵਾ ਹੈ, ਅਸਲੀ ਜਿਹੜੀ ਸੇਵਾ ਹੈ, ਜਿਹੜੀ ਸੇਵਾ ਤੱਕ ਅਸੀਂ ਪਹੁੰਚਣਾ ਹੈ, ਇਹ ਸੇਵਾ ਕਰਦੇ ਕਰਦੇ ਅਸੀਂ ਉਸ ਸੇਵਾ ਤੱਕ ਪਹੁੰਚਣਾ ਹੈ ਜਿਹੜੀ ਸੇਵਾ ਨੇ ਸਾਡਾ ਜਨਮ ਮਰਨ ਕੱਟ ਦੇਣਾ। ਗੁਰੂ ਪਿਆਰੇ, ਦੇਖੋ, ਇਹ ਸੇਵਾ ਜੋ ਸ਼ੁਰੂਆਤ ਦੀ ਗੱਲ ਕੀਤੀ ਆਪਾਂ, ਇਹ ਸਾਨੂੰ ਅੱਗੇ ਤੱਕ ਲੈ ਜਾਏਗੀ, ਸਾਨੂੰ ਉੱਪਰ ਚੁੱਕ ਦੇਗੀ। ਇਹ ਭਾਵ ਇੱਕ ਪਾਣੀ ਨੂੰ ਪ੍ਰੈਸ਼ਰ ਤਾਂਹ ਚੜਾਉਣ ਵਾਸਤੇ ਇੱਕ ਪ੍ਰੈਸ਼ਰ ਦੇਣਾ ਪੈਂਦਾ ਹੈ, ਇਸੇ ਤਰ੍ਹਾਂ ਹੀ ਇਹ ਸੇਵਾ ਸਾਨੂੰ ਪ੍ਰੈਸ਼ਰ ਦੇਗੀ। ਨਹੀਂ, ਅੱਜ ਹੀ ਜੋੜੇ ਘਰ ਦੀ ਸੇਵਾ ਕੀਤੀ ਆ, ਮੈਂ ਕੱਲ੍ਹ ਨੂੰ ਫੇਰ ਕਰਾਂ, ਅੱਗੇ ਮੈਂ ਬਰਤਨਾਂ ਦੀ ਸੇਵਾ ਕਰਾਂ, ਫਿਰ ਲੰਗਰਾਂ ਦੀ ਸੇਵਾ ਕਰਾਂ, ਫਿਰ ਸੰਗਤ ਦੀ ਸੇਵਾ ਕਰਾਂ। ਇਹ ਪ੍ਰੇਰਨਾ ਮਿਲੇਗੀ ਸਾਨੂੰ। ਇਹ ਸੇਵਾ ਜਿਹੜੀ ਹੈ ਗੁਰੂ ਪਿਆਰਿਓ, ਸਾਨੂੰ ਉਸ ਲੈਵਲ ਤੱਕ ਲੈ ਜਾਏਗੀ ਜਿਹੜੀ ਸੇਵਾ ਨੇ ਸਾਡਾ ਜਨਮ ਤੇ ਮਰਨ ਕੱਟ ਦੇਣਾ ਹੈ। ਉਹ ਕਿਹੜੀ ਸੇਵਾ ਹੈ, ਉਹਦੀ ਆਪਾਂ ਥੋੜ੍ਹੀ ਜਿਹੀ ਵਿਚਾਰ ਕਰੀਏ। ਦੇਖੋ, ਪੜ੍ਹਨੇ ਨੂੰ ਤਾਂ ਆਪਾਂ ਹੁਣ ਸਾਰਾ ਸ਼ਬਦ ਪੜ੍ਹ ਲੈਂਦੇ, ਜੋ ਬਸੰਤ ਮਹੱਲਾ ਪੰਜਵਾਂ ਹੈ, ਪੰਜਵੇਂ ਪਾਤਸ਼ਾਹ ਜੀ ਨੇ ਉਚਾਰਿਆ ਹੈ ਕਿ ਆਪਾਂ ਸਾਰਾ 10 ਮਿੰਟਾਂ 'ਚ ਪੜ੍ਹ ਲੈਂਦੇ ਨੂੰ, ਪਰ ਨਹੀਂ, ਆਪਾਂ ਸੇਵਾ ਦੇ ਪ੍ਰਤੀ ਵਿਚਾਰ ਕਰਨੀ ਹੈ ਕਿ ਹੁਣ ਉਹ ਸੇਵਾ ਤੱਕ ਪਹੁੰਚਣ ਵਾਸਤੇ ਸਾਨੂੰ ਸੀੜ੍ਹੀਆਂ ਚੜ੍ਹਨਾ ਪੈਣਾ ਹੈ। ਸੀੜ੍ਹੀਆਂ, ਜਿਸ ਤਰ੍ਹਾਂ ਅਸੀਂ 84 ਲੱਖ ਦੀਆਂ ਸੀੜ੍ਹੀਆਂ ਚੜ੍ਹ ਚੜ੍ਹ ਕੇ, ਚੜ੍ਹ ਚੜ੍ਹ ਕੇ ਇਨਸਾਨ ਜਾਮਾ ਹਾਸਲ ਕੀਤਾ ਹੈ, ਮੇਰੇ ਮਾਲਕ ਨੇ ਸਾਡੇ ਤੇ ਤਰਸ ਕੀਤਾ ਹੈ। ਹੁਣ ਇਸੇ ਤਰ੍ਹਾਂ ਹੀ ਗੁਰੂ ਪਿਆਰਿਓ, ਸਾਡਾ ਹੁਣ ਇਹ ਫਰਜ਼ ਹੈ, ਸਾਡਾ ਹੁਣ ਇਹ ਪਹਿਲਾ ਕੰਮ ਹੈ ਕਿ ਅਸੀਂ ਆਹ ਸੇਵਾ ਕਰਦੇ ਕਰਦੇ ਅਸੀਂ ਉਸ ਸੇਵਾ ਤੱਕ ਪਹੁੰਚੀਏ। ਕਿਹੜੀ ਸੇਵਾ ਭਾਈ ਉਹ?
ਸ਼ਬਦ ਵੀ ਆਪਾਂ ਇੱਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੜ੍ਹਦੇ ਹਾਂ ਕਿ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆਂ ਫਲ ਪਾਵਨਾ, ਹਉਮੈ ਵਿੱਚੋਂ ਜਾਏ। ਇਹ ਜਿਹੜੀ ਆਪਾਂ ਸਟੈਪ ਬਾਈ ਸਟੈਪ ਸੇਵਾ ਕਰਦੇ ਹਾਂ, ਇਹ ਸਾਡੇ ਹਉਮੈ, ਹੰਕਾਰ, ਜੇ ਅਸੀਂ ਬਰਤਨਾਂ ਦੀ ਸੇਵਾ ਕਰ ਰਹੇ ਤਾਂ ਜਿਵੇਂ ਬਰਤਨ ਨੂੰ ਚਮਕਾਵਾਂਗੇ ਨਾ, ਇਸੇ ਤਰ੍ਹਾਂ ਫਿਰ ਸਾਡਾ ਨਾਲ ਨਾਲ ਮਨ ਵੀ ਚਮਕਦਾ ਰਹੇਗਾ। ਆਹ ਸੇਵਾ ਦੇ ਨਾਲ, ਝਾੜੂ ਦੇ ਨਾਲ ਸੇਵਾ ਕਰਾਂਗੇ ਗੁਰੂ ਸੰਗਤ ਦੀ ਜਾਂ ਗੁਰੂ ਘਰ ਦੇ ਅੰਦਰ ਜਾ ਕਰਕੇ ਜਿੱਥੋਂ ਸੰਗਤ ਲੰਘਣੀ ਆ, ਉਹ ਵੀ ਫਿਰ ਸਾਨੂੰ ਚਮਕਾ ਦੇਗੀ, ਸਾਡੇ ਅੰਦਰ ਨੂੰ ਮਨ ਤੇ ਲੱਗੀ ਮੈਲ ਨੂੰ ਤਾਰ ਦੇਗੀ। ਆਹ ਇਹ ਸਟੈਪ ਬਾਈ ਸਟੈਪ ਸੇਵਾ ਸਾਨੂੰ ਉੱਥੋਂ ਤੱਕ ਲੈ ਜਾਏਗੀ ਜਿਹੜੀ ਸਤਿਗੁਰ ਕੀ ਸੇਵਾ ਸਫਲ ਹੈ, ਜਿਹੜੀ ਆਪਾਂ ਸ਼ਬਦ ਉਚਾਰਦੇ ਨਾ, ਇਹ ਸੇਵਾ ਸਾਨੂੰ ਕਿੱਥੇ ਤੱਕ ਲੈ ਜਾਏਗੀ? ਉਹ ਸੇਵਾ ਤੱਕ ਲੈ ਜਾਏਗੀ। ਸਤਿਗੁਰ ਕੀ ਸੇਵਾ ਨਾਮ ਧਿਆਈਏ। ਹੁਣ ਇਸ ਸੇਵਾ ਨੇ ਸਾਨੂੰ ਨਾਮ ਦੇ ਨਾਲ ਜੋੜ ਦੇਣਾ। ਇਹ ਸੇਵਾ ਨੇ ਗੁਰੂ ਪਿਆਰਿਓ ਸਾਨੂੰ ਨਾਮ ਦੇ ਨਾਲ ਜੋੜ ਦੇਣਾ। ਤੇ ਨਾਮ ਹੀ ਸਾਡੀ ਪ੍ਰਾਪਤੀ ਹੈ। ਸਭ ਤੋਂ ਮੁੱਖ ਸਾਡਾ ਕੰਮ ਹੈ ਕਿ ਸਾਡਾ ਮੁੱਖ ਪਹਿਲਾ ਜਿਹੜਾ ਕੰਮ ਆ ਅਸੀਂ ਆਏ ਹਾਂ ਕਰਨ, ਉਹ ਅਸੀਂ ਨਾਮ ਹੀ ਹਾਸਲ ਕਰਨਾ ਹੈ ਗੁਰੂ ਪਿਆਰਿਓ, ਨਾਮ ਹਾਸਲ ਕਰਨਾ ਹੈ। ਨਾਮ ਹਾਸਲ ਕਰਨ ਵਾਸਤੇ ਸਾਨੂੰ ਆਹ ਸਟੈਪ ਬਾਈ ਸਟੈਪ ਸੇਵਾ, ਗੁਰਬਾਣੀ ਨੂੰ ਪੜ੍ਹਨਾ, ਗੁਰਬਾਣੀ ਨੂੰ ਪੜ੍ਹ ਪੜ੍ਹ ਕੇ ਉਹਨੂੰ ਸਮਝਣਾ, ਔਰ ਫਿਰ ਅਸੀਂ ਗੁਰੂ ਪਿਆਰਿਓ ਵਾਹਿਗੁਰੂ ਗੁਰਮੰਤਰ ਜਪ ਜਪ ਕੇ ਜਦੋਂ ਸਾਰਾ ਭਗਤੀ ਦਾ ਨਿਚੋੜ ਕੱਢਾਂਗੇ ਨਾ ਗੁਰੂ ਪਿਆਰਿਓ, ਫਿਰ ਅਸੀਂ ਉਸ ਸੇਵਾ ਤੱਕ ਪਹੁੰਚਾਂਗੇ ਜਿੱਥੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਇੱਕ ਸ਼ਬਦ ਹੈ ਕਿ ਸਤਿਗੁਰ ਕੀ ਸੇਵਾ ਨਾਮ ਧਿਆਈਏ, ਇੱਕ ਗੁਰ ਕੀ ਸੇਵਾ ਨਾਮ ਧਿਆਈਏ, ਇੱਕੋ ਚੀਜ਼ ਆ ਦੋਨੋਂ। ਬਸ ਫਰਕ ਥੋੜ੍ਹਾ ਜਿਹਾ ਇੰਨਾ ਹੀ ਆ ਕਿ ਇੱਥੇ ਗੁਰ ਕਿਹਾ ਹੈ, ਉਹ ਕੀ ਹੈ? ਸਤਿਗੁਰ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਉਹ ਪੂਰੇ ਤੱਕ ਗੁਰੂ ਪਿਆਰੇ ਉਹਨੂੰ ਕਹਿੰਦੇ ਆ ਵਾ ਸਤਿਗੁਰ ਕੀ ਸੇਵਾ। ਹੁਣ ਇੱਕ ਗੁਰ ਕੀ ਸੇਵਾ ਨਾਮ ਧਿਆਈਏ। ਹੁਣ ਗੁਰ ਤੇ ਗੁਰੂ ਇਹਦੇ ਵਿੱਚ ਥੋੜ੍ਹਾ ਜਿਹਾ ਅੰਤਰ ਹੈ ਬਸ। ਜੋ ਸਾਡੇ 10 ਪਾਤਸ਼ਾਹੀਆਂ ਇਹ ਕੀ ਹੈ? ਇਹਨਾਂ ਨੇ ਗੁਰੂ ਤੱਕ ਮਿਲਾਣਾ ਸਾਨੂੰ, ਸਤਿਗੁਰ ਤੱਕ ਇਹਨਾਂ ਨੇ ਸਾਨੂੰ ਉਪਦੇਸ਼ ਦੇ ਦੇ ਕੇ, ਸਮਝਾ ਕੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜੋ ਸ਼ਬਦ ਲਿਖੇ ਨੇ ਇਹਨਾਂ ਨੇ, ਉਹ ਅਸੀਂ ਪੜ੍ਹ ਪੜ੍ਹ ਕੇ, ਉਹ ਇਹ ਪੜ੍ਹਨਾ ਹੀ, ਪੜ੍ਹ ਕੇ ਮੰਨਣਾ ਹੀ 10 ਪਾਤਸ਼ਾਹਾਂ ਦਾ ਹੁਕਮ ਹੈ। ਫਿਰ ਜਦੋਂ ਹੁਕਮ ਮੰਨ ਕੇ ਅਸੀਂ ਅੱਗੇ ਜਾਵਾਂਗੇ ਤਾਂ ਉਸ ਸੇਵਾ ਤੱਕ ਪਹੁੰਚ ਜਾਵਾਂਗੇ। ਸੇਵਾ ਨੇ ਸਾਨੂੰ ਉਸ ਨਾਮ ਪ੍ਰਾਪਤ ਕਰਵਾ ਦੇਣਾ ਹੈ। ਨਾਮ ਉਹ ਸੇਵਾ ਹੈ, ਉਹ ਸੇਵਾ ਤੱਕ ਅਸੀਂ ਪਹੁੰਚਣਾ ਹੈ। ਮੁੱਖ ਸਾਡੀ ਸੇਵਾ ਉਹ ਹੈ ਗੁਰੂ ਪਿਆਰਿਓ। ਉਹ ਹੁਣ ਸੇਵਾ ਕਿਵੇਂ ਹੋਊਗੀ? ਉਹ ਸੇਵਾ ਇਹ ਤਨ ਦੇ ਨਾਲ ਨਹੀਂ ਹੋਣੀ। ਤਨ ਦੇ ਨਾਲ ਅਸੀਂ ਬਾਣੀ ਪੜ੍ਹੀ ਹੈ ਮੁਖ ਤੋਂ, ਹੱਥਾਂ ਦੇ ਨਾਲ ਅਸੀਂ ਸੇਵਾ ਕੀਤੀ ਹੈ, ਪੈਰਾਂ ਨਾਲ ਚੱਲ ਕੇ ਗਏ ਹਾਂ ਸੰਗਤ ਦੇ ਵਿੱਚ, ਮੁਖ ਤੋਂ ਅਸੀਂ ਜੀਭਾਂ ਨੇ ਜਪਿਆ ਹੈ, ਬਾਣੀ ਪੜ੍ਹੀ ਹੈ। ਫਿਰ ਜਦੋਂ ਗੁਰੂ ਪਿਆਰੇ ਅਸੀਂ ਇਸ ਤਨ ਦੇ ਨਾਲ ਪੂਰਾ ਅਸੀਂ ਕੰਮ ਕਰਾਂਗੇ, ਭਾਵ ਨਾਮ ਜਪਾਂਗੇ, ਸੇਵਾ ਕਰਾਂਗੇ, ਤਾਂ ਸਾਡਾ ਜਿਹੜਾ ਮਨ ਅੰਦਰੋਂ ਉਹ ਨਿਰਮਲ ਹੋ ਜਾਣਾ, ਉਹ ਨਿਰਮਲ ਹੋਣਾ। ਜਦੋਂ ਮਨ ਨਿਰਮਲ ਹੋ ਗਿਆ, ਫਿਰ ਗੁਰੂ ਦੀ ਸੇਵਾ, ਸਤਿਗੁਰੂ ਕੀ ਸੇਵਾ ਸ਼ੁਰੂ ਹੋਣੀ ਹੈ। ਜਦੋਂ ਮਨ ਨਿਰਮਲ ਹੋ ਗਿਆ ਗੁਰੂ ਪਿਆਰਿਓ, ਤਾਂ ਸਤਿਗੁਰ ਕੀ ਸੇਵਾ ਤੱਕ ਪਹੁੰਚਾਂਗੇ ਅਸੀਂ। ਹੁਣ ਉੱਥੋਂ ਫਿਰ ਸਾਡਾ ਉਹ ਸੇਵਾ ਜਦੋਂ ਕਰਾਂਗੇ ਬੈਠ ਕੇ, ਫਿਰ ਅਸੀਂ ਨਾਮ ਸਾਡੇ ਕੋਲ ਆਏਗਾ। ਜਿਸ ਜਨ ਕੇ ਨਾਮ ਪੱਲੇ ਹੈ, ਜਿਨ੍ਹਾਂ ਕੋਲ ਨਾਉ ਹੈ, ਜਿਨ੍ਹਾਂ ਨੇ ਨਾਮ ਹਾਸਲ ਕੀਤਾ ਹੈ, ਉਹਨਾਂ ਨੇ ਗੁਰੂ ਪਿਆਰਿਓ ਸਰੀਰ ਨਾਲ ਇਹ ਬਾਡੀ ਦਾ ਸਹਾਰਾ ਲੈ ਕੇ, ਇਸ ਜੇ ਮਨ ਦੇ ਉੱਤੇ ਕੱਪੜਾ ਹੈ, ਇਹਦਾ ਭਾਵ ਸਹਾਰਾ ਕੀ? ਅਸੀਂ ਪੈਰਾਂ ਨਾਲ, ਹੱਥਾਂ ਨਾਲ, ਜੀਭਾਂ ਨਾਲ, ਨੇਤਰਾਂ ਨਾਲ ਦੇਖ ਕੇ ਅਸੀਂ ਚੱਲੇ ਹਾਂ, ਸੰਗਤ ਵਿੱਚ ਗਏ ਹਾਂ, ਗੁਰੂ ਘਰ ਗਏ ਹਾਂ, ਸੇਵਾ ਕੀਤੀ ਹੈ, ਬੈਠੇ ਹਾਂ, ਉੱਥੇ ਅਸੀਂ ਨਾਮ ਜਪਿਆ, ਵਾਹਿਗੁਰੂ ਗੁਰਮੰਤਰ ਜਪਿਆ, ਜਪ ਜਪ ਕੇ ਅਸੀਂ ਮਨ ਨੂੰ ਪੰਜਾਂ ਤੋਂ ਛੁਡਵਾਇਆ ਔਰ ਫਿਰ ਅਸੀਂ ਅਸਲੀ ਸੇਵਾ ਤੱਕ ਪਹੁੰਚੇ। ਅਸਲੀ ਸੇਵਾ ਫਿਰ ਇੱਥੋਂ ਸ਼ੁਰੂ ਹੋਣੀ ਹੈ ਗੁਰੂ ਪਿਆਰੇ, ਜਦੋਂ ਅਸੀਂ ਚੌਂਕੜਾ ਲਾ ਕੇ ਬੈਠਾਂਗੇ, ਮਨ ਸਾਡਾ ਬਿਲਕੁਲ ਕੋਮਲ ਹੋ ਗਿਆ, ਮਨ ਤੇ ਲੱਗੀ ਮੈਲ ਉਤਰ ਗਈ, ਵਿਕਾਰਾਂ ਨੂੰ ਇਹਦਾ ਪਿੱਛਾ ਛੁੱਟ ਗਿਆ। ਫਿਰ ਇਹ ਮਨ ਜਦੋਂ ਭਗਤੀ ਕਰੇਗਾ ਬੈਠ ਕੇ, ਫਿਰ ਇੱਥੇ ਗੁਰੂ ਪਿਆਰਿਓ ਪਿਤਾ ਪਰਮਾਤਮਾ ਨੇ ਸਾਨੂੰ ਨਾਮ ਧਨ ਦੇ ਦੇਣਾ ਹੈ। ਨਾਮ ਧਨ ਜਿੱਥੇ ਕਿ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਫਿਰ ਅਸੀਂ ਭਾਗਾਂ ਵਾਲੇ ਹੋ ਜਾਵਾਂਗੇ, ਵਡਭਾਗੀ ਹੋ ਜਾਵਾਂਗੇ। ਫਿਰ ਅਸੀਂ ਉਹ ਨਾਮ ਤੱਕ, ਗੁਰੂ ਸਾਹਿਬ ਸਾਨੂੰ ਨਾਮ ਦੇ ਦੇਣਾ ਹੈ, ਨਾਮ ਤੱਕ ਪਹੁੰਚ ਜਾਵਾਂਗੇ। ਨਾਮ ਕੀ ਆ ਹੁਣ? ਹੁਣ ਸੇਵਾ ਦੀ ਤਾਂ ਆਪਾਂ ਸਮਝ ਲੈ ਲਈ ਕਿ ਭਾਈ ਇੱਕ ਸੇਵਾ ਆਪਾਂ ਜੋ ਸ਼ੁਰੂਆਤ ਸ਼ੁਰੂ ਕੀਤੀ ਉਹ ਸੇਵਾ ਹੈ। ਇੱਕ ਸੇਵਾ ਹੈ ਗੁਰ ਕੀ ਸੇਵਾ ਨਾਮ ਧਿਆਈਏ, ਸਤਿਗੁਰ ਕੀ ਸੇਵਾ ਨਾਮ ਧਿਆਈਏ। ਹੁਣ ਇੱਥੇ ਅਸੀਂ ਨਾਮ ਧਿਆਉਣਾ ਬੈਠ ਕੇ। ਹੁਣ ਨਾਮ ਕਿਹਨੇ ਧਿਆਉਣਾ? ਵੈਸੇ ਤਾਂ ਸਾਰੀ ਸੇਵਾ ਮਨ ਨੇ ਕਰਨੀ ਹੈ ਇਹ। ਕੁਛ ਸਿਧਾਂਤ ਨੇ ਗੁਰੂ ਪਿਆਰਿਓ, ਮਨ ਜੋ ਸਾਡਾ ਵਿਕਾਰਾਂ ਨਾਲ ਫਸਿਆ ਹੋਇਆ, ਵਿਕਾਰਾਂ ਦੇ ਅੰਦਰ ਫਸਿਆ ਹੋਇਆ, ਇਹਨਾਂ ਪੰਜਾਂ ਦੇ ਨਾਲ ਰਲਿਆ ਹੋਇਆ। ਹੁਣ ਉਹਨੂੰ ਛੁਡਾਉਣ ਵਾਸਤੇ ਸਾਨੂੰ ਇਹ ਤਨ ਤੇ ਜਿਹੜਾ ਸਰੀਰ ਦਿੱਤਾ ਹੈ, ਇਹ ਇਸੇ ਵਾਸਤੇ ਦਿੱਤਾ ਹੈ ਕਿ ਸੰਗਤ ਵਿੱਚ ਜਾ ਕੇ ਅਸੀਂ ਉਸ ਪਿਤਾ ਪਰਮਾਤਮਾ ਨੂੰ ਯਾਦ ਕਰੀਏ, ਉਹਦੀ ਸਿਫਤ ਸਲਾਹ ਕਰੀਏ, ਉਹਨੇ ਖੁਸ਼ ਹੋ ਕੇ ਸਾਨੂੰ ਫਿਰ ਆਹ ਤਾਕਤ ਦੇਣੀ ਹੈ ਨਾਮ ਦੀ। ਹੁਣ ਨਾਮ ਕੀ ਹੈ? ਸੇਵਾ ਤੇ ਆਪਾਂ ਆ ਗਏ, ਇੱਥੋਂ ਸਾਨੂੰ ਨਾਮ ਵੀ ਪਿਤਾ ਪਰਮਾਤਮਾ ਨੇ ਸਾਨੂੰ ਦੇ ਦੇਣਾ ਹੈ। ਜੇ ਹੁਣ ਨਾਮ ਦੇ ਕੇ ਵੀ ਸਾਨੂੰ ਸਮਝ ਨਹੀਂ ਹੈ, ਐਸਾ ਹੁੰਦਾ ਹੈ ਗੁਰੂ ਪਿਆਰਿਓ ਕਿ ਬਹੁਤ ਸਾਰਿਆਂ ਦੇ ਗੁਰਮੁਖ ਪਿਆਰਿਆਂ ਦੇ ਪੂਰਬਲੇ ਕਰਮ ਜਾਗਦੇ ਨੇ, ਪਿਛਲੇ ਕਰਮ, ਤਾਂ ਉਹਨਾਂ ਨੂੰ ਨਾਮ ਮਿਲ ਜਾਂਦਾ ਹੈ, ਬੜਾ ਸੌਖੇ ਤਰੀਕੇ ਨਾਲ ਮਿਲ ਜਾਂਦਾ ਹੈ, ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਨਾਮ ਹੈ। ਹੁਣ ਨਾਮ ਬਾਰੇ ਵੀ ਜਾਣਨਾ ਬਹੁਤ ਜ਼ਰੂਰੀ ਹੈ। ਨਾਮ ਕੀ ਚੀਜ਼ ਹੈ? ਨਾਮ ਗੁਰੂ ਪਿਆਰਿਓ ਪਿਤਾ ਪਰਮਾਤਮਾ ਦੇ ਮੁਖ ਤੋਂ ਨਿਕਲੀ ਹੋਈ ਆਵਾਜ਼, ਜਾਂ ਆਪਾਂ ਇਉਂ ਕਹਿ ਲਈਏ ਕਿ ਸੱਚ ਦੀ ਆਵਾਜ਼, ਸੱਚ ਹੈ ਜਿੱਥੇ ਸੱਚ ਨਿਕਲਦਾ ਹੈ ਜਿੱਥੇ, ਉਹ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼ ਹੈ ਕਿ ਉਹੀ ਇੱਕ ਅਕਾਲ ਪੁਰਖ ਪਿਤਾ ਪਰਮਾਤਮਾ ਜੋ ਸੱਚ ਹੈ, ਜੋ ਬਿਲਕੁਲ ਨਿਆਂ ਕਰਦਾ ਹੈ, ਕਿਸੇ ਦੇ ਅਧੀਨ ਨਹੀਂ ਹੈ, ਕਿਸੇ ਦੇ ਹੁਕਮ 'ਚ ਨਹੀਂ ਹੈ। ਤਾਂ ਗੁਰੂ ਪਿਆਰੇ ਜਿਹੜਾ ਨਾਮ ਹੈ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼ ਹੈ, ਉਹਨੂੰ ਆਪਾਂ ਤਿੰਨ ਦਰਜਿਆਂ ਦੇ ਵਿੱਚ ਵੀ ਆਪਾਂ ਉਹਨੂੰ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ। ਤਿੰਨ ਦਰਜੇ ਨੇ ਉਹਦੇ। ਹੁਣ ਤਿੰਨ ਦਰਜੇ ਕਿਹੜੇ ਨੇ? ਇੱਕ ਹੈ ਗੁਰਬਾਣੀ ਜੋ ਆਪਾਂ ਉਚਾਰਦੇ ਹਾਂ ਮੁਖ ਤੋਂ ਜਾਂ ਧਾਰਨਾ ਲਾ ਕੇ ਪੜ੍ਹਦੇ ਹਾਂ, ਜੋ ਆਮ ਮਨੁੱਖ ਆਪਾਂ ਪੜ੍ਹਦੇ ਹਾਂ, ਉਹ ਹੈ ਗੁਰਬਾਣੀ। ਸਾਡੇ ਉੱਤੋਂ ਦੀ ਕੌਣ ਆ? 10 ਪਾਤਸ਼ਾਹੀਆਂ ਨੇ, ਉਹਨਾਂ ਦੇ ਮੁਖ ਤੋਂ ਨਿਕਲੀ ਹੋਈ ਜੋ ਮੁਖ ਤੋਂ ਆਵਾਜ਼ ਨਿਕਲੀ ਆ, ਜੋ ਬਾਣੀ ਆ, ਉਹਨੂੰ ਕਹਿੰਦੇ ਹਾਂ ਅਸੀਂ ਗੁਰਬਾਣੀ।
ਹੁਣ ਪਿਤਾ ਪਰਮਾਤਮਾ ਦੇ ਮੁਖ ਤੋਂ ਜਿਹੜੀ ਆਵਾਜ਼ ਨਿਕਲੀ ਹੈ, ਉਹਨੂੰ ਅਸੀਂ ਕਹਿੰਦੇ ਹਾਂ ਅਨਹਦ ਬਾਣੀ। ਹੁਣ ਅਨਹਦ ਬਾਣੀ ਨੂੰ ਅਸੀਂ ਨਾਮ ਵੀ ਕਹਿੰਦੇ ਹਾਂ, ਸ਼ਬਦ ਵੀ ਕਹਿੰਦੇ ਹਾਂ ਉਹਨੂੰ। ਇੱਕ ਸ਼ਬਦ ਇਹ ਹੈ ਜੋ ਆਪਾਂ ਉਚਾਰੇ ਨੇ, ਤਿਸ ਤੂੰ ਸੇਵ ਜਿਨ ਤੂੰ ਕੀਆ, ਜਿਨ ਤੂੰ ਕੀਆ, ਭਾਵ ਤਿਸ ਅਰਾਧ ਜਿਨ ਜੀਉ ਦੀਆ। ਇਹ ਸ਼ਬਦ ਨੇ, ਇਹ ਸਾਡਾ ਸ਼ਬਦ ਗੁਰੂ ਵੀ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਇਹ ਸ਼ਬਦ ਲਿਖਣ ਦੇ ਵਿੱਚ ਹੈ, ਇਹ ਸ਼ਬਦ ਅਸੀਂ ਪੜ੍ਹ ਸਕਦੇ ਹਾਂ, ਇਹਨੂੰ ਲਿਖ ਸਕਦੇ ਹਾਂ, ਬੋਲ ਸਕਦੇ ਹਾਂ, ਇਹਨੂੰ ਅਸੀਂ ਅੱਖਾਂ ਨਾਲ ਦੇਖ ਸਕਦੇ ਹਾਂ, ਸੁਣ ਵੀ ਸਕਦੇ ਹਾਂ। ਇੱਕ ਸ਼ਬਦ ਹੈ ਜਿਹਨੂੰ ਨਾਮ ਵੀ ਕਹਿੰਦੇ ਹਾਂ ਅਸੀਂ, ਅਨਹਦ ਬਾਣੀ ਵੀ ਆ। ਉਹ ਸ਼ਬਦ ਨੂੰ ਅਸੀਂ ਦੇਖ ਨਹੀਂ ਸਕਦੇ, ਲਿਖ ਨਹੀਂ ਸਕਦੇ, ਉਹਨੂੰ ਪੜ੍ਹ ਨਹੀਂ ਸਕਦੇ। ਫਿਰ ਕੀ ਕਰ ਸਕਦੇ ਹਾਂ ਉਹਨੂੰ ਅਸੀਂ ਗੁਰਪਿਆਰੇ? ਉਹ ਸੁਣ ਸਕਦੇ ਹਾਂ। ਉਹ ਸ਼ਬਦ ਉਹਨਾਂ ਨੂੰ ਸੁਣੂਗਾ ਜਿਹੜੇ ਆਹ ਸੇਵਾ ਤੱਕ ਪਹੁੰਚਣਗੇ। ਸਤਿਗੁਰ ਕੀ ਸੇਵਾ ਨਾਮ ਧਿਆਈਏ। ਫਿਰ ਜਦੋਂ ਅਸੀਂ ਨਾਮ ਸੁਣ ਸੁਣ ਕੇ ਜਦੋਂ ਗੁਰਪਿਆਰੇ ਬੈਠਾਂਗੇ, ਚੌਂਕੜਾ ਲਾ ਕੇ, ਰੀੜ੍ਹ ਦੀ ਹੱਡੀ ਸਿੱਧੀ ਕਰਕੇ, ਵਾਹਿਗੁਰੂ ਗੁਰਮੰਤਰ ਕੇ ਜਪ ਜਪ ਕੇ ਜਦੋਂ ਮਨ ਸ਼ਾਂਤ ਹੋ ਜਾਏਗਾ ਤਾਂ ਸਾਨੂੰ ਉਹ ਨਾਮ ਸੁਣਾਈ ਦੇਗਾ ਅੰਦਰੋਂ। ਨਾਮ ਕੀ ਹੈ? ਨਾਮ ਹੈ ਸੰਗੀਤ ਧੁਨ। ਮੇਰਾ ਮਾਲਕ ਜਿਹਤੇ ਖੁਸ਼ ਹੁੰਦਾ ਹੈ, ਉਹਨੂੰ ਫਿਰ ਉਹ ਨਾਮ ਝੋਲੀ ਪਾਉਂਦਾ ਹੈ। ਫਿਰ ਅਸੀਂ ਉਹਨੂੰ ਸੁਣ ਸੁਣ ਕੇ ਗੁਰੂ ਪਿਆਰਿਓ, ਉਹਦੇ ਨਾਲ ਪਿਆਰ ਪਾ ਕੇ ਅਸੀਂ ਫਿਰ ਅਸੀਂ ਅਕਾਲ ਪੁਰਖ ਪਿਤਾ ਪਰਮਾਤਮਾ ਆਪਣੇ, ਜਿੱਥੇ ਮੇਰਾ ਮਾਲਕ ਬੈਠਾ ਹੈ, ਅਸੀਂ ਆਪਣੇ ਘਰ ਉੱਥੇ ਪਹੁੰਚ ਜਾਵਾਂਗੇ। ਹੁਣ ਇਹਦਾ ਆਸਾਨ ਤਰੀਕਾ ਕੀ ਹੈ ਸਮਝਾਉਣ ਮਾਤਰ ਇੱਕ ਤਰੀਕਾ ਹੋਰ ਹੈ ਇੱਕ, ਉਹ ਵੀ ਆਪਾਂ ਇਸਤੇਮਾਲ ਕਰੀਏ ਕਿ ਇੱਕ ਭਾਵ ਇਹ ਨਾਮ ਜਿਹੜਾ ਸਾਡੇ ਅੰਦਰ ਚੱਲਦਾ ਹੈ, ਚੱਲਦਾ ਸਾਰਿਆਂ ਦੇ ਅੰਦਰ ਹੀ ਹੈ। ਕੋਈ ਭਗਤੀ ਕਰਦਾ ਹੈ ਜਾਂ ਨਹੀਂ ਕਰਦਾ ਹੈ, ਕਿਸੇ ਵੀ ਉਹ ਧਰਮ ਦੇ ਨਾਲ ਟੱਚ ਹੈ। ਪਿਤਾ ਪਰਮਾਤਮਾ ਨੇ ਇੱਕ ਇਹ ਗੁਰੂ ਪਿਆਰਿਓ ਇੱਕ ਇਨਸਾਨ ਸਾਜਿਆ ਹੈ, ਉਹਨੇ ਵੰਡੀਆਂ ਨਹੀਂ ਪਾਈਆਂ, ਇਹ ਵੰਡੀਆਂ ਸੰਸਾਰ ਤੇ ਪਈਆਂ ਨੇ ਆ ਕੇ। ਉਹਨੇ ਸਿਰਫ ਇੱਕ ਭਗਤੀ ਹੈ ਜੋ ਉਹਦੇ ਪਰਮਾਤਮਾ ਦੇ ਮੁਖ ਤੋਂ ਨਿਕਲੀ ਹੋਈ ਆਵਾਜ਼ ਆ, ਨਾਮ, ਸ਼ਬਦ, ਅਨਹਦ ਬਾਣੀ, ਉਹ ਸਾਰਿਆਂ ਦੇ ਅੰਦਰ ਪ੍ਰਗਟ ਹੈ।
ਅਲੱਗ-ਅਲੱਗ ਧਰਮ ਦੀ ਭਾਸ਼ਾ ਹੋ ਸਕਦੀ ਹੈ। ਅਸੀਂ ਅਲੱਗ-ਅਲੱਗ ਧਰਮਾਂ ਦੇ ਅਨੁਸਾਰ ਅਸੀਂ ਜੋ ਪੂਜਾ ਕਰਾਂਗੇ, ਉਹ ਅਲੱਗ-ਅਲੱਗ ਭਾਸ਼ਾ ਦੇ ਵਿੱਚ ਹੋ ਸਕਦੀ ਹੈ। ਉਹ ਇੱਥੇ ਹੀ ਹੈ, ਸਿਰਫ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਦਰ ਤੇ ਨਹੀਂ ਹੈ। ਉੱਥੇ ਤਾਂ ਗੁਰੂ ਪਿਆਰੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਉੱਥੇ ਇਹ ਨਹੀਂ ਹੈ ਗੁਰੂ ਪਿਆਰੇ। ਪੌਣ ਪਾਣੀ ਅਗਨੀ ਬਸਰਾਓ, ਤਹੀਂ ਨਿਰੰਜਨ ਸਾਚਾ ਨਾਉ। ਉੱਥੇ ਆ ਸਾਰਾ ਕੁਝ ਇਹ ਨਹੀਂ ਹੈ ਸਭ ਕੁਝ। ਔਰ ਇਹ ਜੋ ਆਪਾਂ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹ ਇੱਥੇ ਲੋਕ ਦੇ ਵਿੱਚ ਹੀ ਹੈ ਗੁਰੂ ਪਿਆਰੇ। ਇਹਨੂੰ ਅਸੀਂ ਪੜ੍ਹ ਕੇ ਸਮਝ ਕੇ ਇਸ ਲੈਵਲ ਤੱਕ ਅੱਗੇ ਉੱਪਰ ਜਾਣਾ ਹੈ। ਹੁਣ ਆਪਾਂ ਵਿਚਾਰ ਕਰ ਰਹੇ ਸੀ ਕਿ ਜਿਹੜਾ ਸ਼ਬਦ ਹੈ, ਨਾਮ ਹੈ, ਉਹਨੂੰ ਅਸੀਂ ਕਿਵੇਂ ਅਰਾਧਨਾ ਹੈ। ਸਾਡਾ ਮੁਖ ਤੋਂ ਬੋਲਣਾ ਵੀ ਬੰਦ ਹੋ ਜਾਏਗਾ। ਚਾਹੇ ਬਾਣੀ ਪੜ੍ਹ ਰਹੇ, ਚਾਹੇ ਵਾਹਿਗੁਰੂ ਗੁਰੂ ਮੰਤਰ ਜਪ ਰਹੇ ਜਾਂ ਸਤਿਨਾਮ ਵਾਹਿਗੁਰੂ ਜਪ ਰਹੇ ਹਾਂ, ਜਦੋਂ ਅਸੀਂ ਉਸ ਨਾਮ ਦੇ ਵਿੱਚ ਲੀਨ ਹੋਵਾਂਗੇ, ਸਾਡੀ ਸਾਰੀ ਸਰੀਰ ਦੀ ਹਰਕਤ ਬੰਦ ਹੋ ਜਾਣੀ ਹੈ, ਡੈੱਡ ਹੋ ਜਾਣਾ ਸਰੀਰ। ਫਿਰ ਜਦੋਂ ਨਾਮ ਨੂੰ ਅਸੀਂ ਸੁਣਾਂਗੇ, ਫਿਰ ਗੁਰੂ ਪਿਆਰੇ ਇੱਕ ਹੋਰ ਚਮਤਕਾਰ ਹੋਣਾ ਹੈ। ਜਦੋਂ ਨਾਮ ਨੂੰ ਸੁਣ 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 ਕੇ ਅੱਗੇ ਵਧਾਂਗੇ, ਤਾਂ ਗੁਰੂ ਪਿਆਰੇ ਸਾਡੇ ਸਵਾਸ ਵੀ ਰੁਕ ਜਾਣਗੇ। ਫਿਰ ਕੀ ਹੋ ਗਿਆ? ਬਹੁਤ ਸਾਰੇ ਕਹਿਣਗੇ ਫਿਰ ਤਾਂ ਅਸੀਂ ਮਰ ਗਏ, ਡੈੱਡ ਹੋ ਗਏ। ਹਾਂ ਗੁਰੂ ਪਿਆਰਿਓ, ਇਸੇ ਕਰਕੇ ਗੁਰਬਾਣੀ ਕਹਿ ਰਹੀ ਹੈ ਕਿ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੇ ਕੋਏ, ਐਸੀ ਮਰਨੀ ਜੋ ਮਰੇ, ਫਿਰ ਬਹੁੜ ਨਾ ਮਰਨਾ ਹੋਏ। ਫਿਰ ਗੁਰੂ ਪਿਆਰਿਓ ਸਾਡਾ ਇਹ ਸਰੀਰ ਇੱਥੇ ਪਿਆ ਰਹਿਣਾ ਹੈ। ਅੰਦਰ ਅੰਦਰ ਦੀ ਜਿਹੜੀ ਸਾਡੀ ਆਤਮਾ ਹੈ, ਮਨ ਹੈ, ਉਹਨੇ ਉਡਾਰੀ ਮਾਰਨੀ ਆ। ਨਾਮ ਨੇ ਜਿਹੜੀ ਆਵਾਜ਼, ਉਹਨੇ ਅੱਗੇ ਅਗਵਾਈ ਕਰਨੀ ਆ। ਇੱਕ ਸ਼ਬਦ ਨੇ, ਇੱਕ ਤਿੱਖੀ ਆਵਾਜ਼ ਨੇ, ਔਰ ਉਹਨੇ ਸਾਨੂੰ ਪਿਤਾ ਪਰਮਾਤਮਾ ਤੱਕ ਮਨ ਨੂੰ ਲੈ ਜਾਣਾ ਹੈ। ਤਨ ਸਾਡਾ ਇੱਥੇ ਰਹੇਗਾ। ਆਹ ਕਹਾਣੀ ਆ ਗੁਰੂ ਪਿਆਰੇ। ਇਸੇ ਕਰਕੇ ਕਿਹਾ ਕਿ ਜਿਸ ਤੂੰ ਸੇਵ ਜਿਨ ਤੂੰ ਕੀਆ। ਹੁਣ ਜਿਹਨੇ ਸਾਨੂੰ ਪੈਦਾ ਕੀਤਾ ਹੈ, ਜਿਹੜੇ ਪਿਤਾ ਪਰਮਾਤਮਾ ਨੇ ਸਾਨੂੰ ਸਵਾਸ ਦਿੱਤੇ ਨੇ, ਉਹ ਭਲਿਆ ਤੂੰ ਉਹਦੀ ਸੇਵਾ ਭਗਤੀ ਕਰ। ਜਿਹਨੇ ਤੈਨੂੰ ਜਿੰਦ ਦਿੱਤੀ ਹੈ ਜਾਂ ਸਵਾਸ ਦਿੱਤੇ ਨੇ, ਉਸ ਦਾ ਨਾਮ ਸਿਮਰਿਆ ਕਰ ਭਾਈ, ਉਹਨੂੰ ਯਾਦ ਕਰ, ਨਾ ਭੱਜ ਕਿਤੇ ਮੜ੍ਹੀਆਂ ਮਸਾਣਾਂ ਇੱਧਰ ਉੱਧਰ ਕਿਤੇ। ਤਾਂ ਅੱਗੇ ਗੁਰੂ ਸਾਹਿਬ ਫਰਮਾਉਂਦੇ, ਤੂੰ ਚਾਕਰੀ ਵੀ ਉਹਦੀ ਕਰ।
ਤੂੰ ਜਦੋਂ ਉਹਦੀ ਚਾਕਰੀ ਕਰੇਗਾ, ਉਹਦੀ ਸੇਵਾ ਕਰੇਗਾ, ਜਦੋਂ ਉਹਦੀ ਸਿਫਤ ਸਲਾਹ ਕਰੇਗਾ, ਫਿਰ ਤੈਨੂੰ ਕਿਸੇ ਕਿਸਮ ਦਾ ਡਰ ਦੁੱਖ ਨਹੀਂ ਰਹਿਣਾ। ਤਿਸ ਕਾ ਚਾਕਰ ਹੋਏ ਫਿਰ ਡਾਣ ਨਾ ਲਾਗੇ, ਫਿਰ ਡਾਣ ਨਾ ਲਾਗੇ, ਫਿਰ ਤੈਨੂੰ ਕੋਈ ਦੁੱਖ ਨਹੀਂ ਲੱਗਣਾ, ਫਿਰ ਤੇਰੇ ਅੰਦਰੋਂ ਡਰ ਸਾਰਾ ਖਤਮ ਹੋ ਜਾਏਗਾ। ਫਿਰ ਕਹਿੰਦਾ ਤੂੰ ਜਿਹੜੇ ਬੇਅੰਤ ਭੰਡਾਰਾਂ ਦਾ ਮਾਲਕ ਹੈ, ਜਿਹੜੇ ਤੈਨੂੰ ਸਵਾਸ ਦੇ ਕੇ ਜਿਉਂਦਾ ਰੱਖ ਰਿਹਾ ਹੈ, ਤੈਨੂੰ ਹਰ ਜਿਵੇਂ ਮਾਂ ਬੱਚੇ ਦੇ ਮੂੰਹ 'ਚ ਬੁਰਕੀਆਂ ਪਾਉਂਦੀਆਂ ਹੈ, ਬੁਰਕੀਆਂ ਪਾਉਂਦਾ ਹੈ, ਸਵਾਸ ਦਿੰਦਾ ਹੈ ਔਰ ਹਰ ਪਦਾਰਥ ਤੈਨੂੰ ਦਿੰਦਾ ਹੈ ਮੇਰਾ ਮਾਲਕ। ਜੇ ਤੂੰ ਉਹਦੀ ਭਗਤੀ ਕਰੇਗਾ ਨਾ, ਫਿਰ ਤੈਨੂੰ ਕੋਈ ਦੁੱਖ ਵੀ ਨਹੀਂ ਲੱਗਣਾ, ਫਿਰ ਦੁੱਖ ਵੀ ਤੇਰੇ ਨੇੜੇ ਨਹੀਂ ਆਉਣਾ। ਇਹ ਗੁਰਬਾਣੀ ਸਾਨੂੰ ਫਰਮਾਨ ਕਰ ਰਹੀ ਹੈ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਤਿਸ ਕੀ ਕਰ ਪੋਤਦਾਰੀ ਫਿਰ ਦੁੱਖ ਨਾ ਲਾਗੇ। ਕਹਿੰਦਾ ਫਿਰ ਭਲਿਆ ਤੈਨੂੰ ਦੁੱਖ ਨਹੀਂ ਲੱਗਣਾ, ਕੋਈ ਦੁੱਖ ਨਹੀਂ ਲੱਗਣਾ। ਅਸੀਂ ਤਾਂ ਦੁੱਖਾਂ ਨਾਲ ਉਲਝੇ ਪਏ ਹਾਂ। ਕਿਉਂ ਉਲਝੇ ਹਾਂ? ਕਿਉਂ ਅਸੀਂ ਭਾਗਾਂ ਵਾਲੇ ਨਹੀਂ ਬਣੇ? ਭਾਗਾਂ ਵਾਲੇ, ਹੁਣ ਭਾਗਾਂ ਵਾਲੇ ਕਿਵੇਂ ਬਣਾਂਗੇ? ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਏਵੜ ਭਾਗ ਹੋਈ ਤਿਸ ਪ੍ਰਾਣੀ, ਕਿਹਦੇ ਹੋਣਗੇ? ਸੋ ਪਾਏ ਇਹ ਪਦ ਨਿਰਵਾਣੀ, ਜੋ ਸੋ ਪਾਏ ਇਹੋ ਪਦ ਨਿਰਵਾਣੀ। ਪਰ ਜਿਹੜਾ ਆ ਦਰਜਾ ਹਾਸਲ ਕਰੇਗਾ ਸੇਵਾ ਦਾ, ਸੇਵਾ ਕਰਕੇ ਨਾਮ ਅਕਾਲ ਪੁਰਖ ਪਿਤਾ ਪਰਮਾਤਮਾ ਤੋਂ ਨਾਮ ਲੈ ਲੇਗਾ, ਹਰ ਰਸ ਲੈ ਲੇਗਾ, ਅੰਮ੍ਰਿਤ ਰਸ ਲੈ ਲੇਗਾ, ਉਹ ਜੀਵ ਭਾਗਾਂ ਵਾਲਾ ਹੈ। ਜੇ ਨਹੀਂ ਲੈਤਾ ਤੇ ਭਾਗਹੀਨ ਜਮ ਪਾਸ। ਫਿਰ ਗੁਰੂ ਪਿਆਰਿਓ ਅਸੀਂ ਜਮਾਂ ਕੋਲ ਤਾਂ ਜਾਣਾ ਹੈ। ਦੂਜੀ ਸੇਵਾ ਜੀਵਨ ਬਿਰਥਾ। ਗੁਰੂ ਸਾਹਿਬ ਕਹਿੰਦੇ ਦੂਜੀ ਸੇਵਾ ਜੀਵਨ ਬਿਰਥਾ। ਕਹਿੰਦਾ ਦੂਜੀ ਤੂੰ ਕੋਈ ਵੀ ਸੇਵਾ ਕਰਦਾ ਹੈ, ਕੋਈ ਵੀ ਭਗਤੀ ਕਰਦਾ ਹੈ, ਇਸ ਸੇਵਾ ਤੋਂ ਇਲਾਵਾ ਤੇਰੀ ਬਿਰਥੀ ਹੈ। ਪਰਮਾਤਮਾ ਨੂੰ ਛੱਡ ਕੇ ਕਿਸੇ ਦੀ ਹੋਰ ਤੂੰ ਖਾਤਰਦਾਰੀ ਕਰਦਾ ਹੈ, ਉਹ ਜ਼ਿੰਦਗੀ ਤੇਰੀ ਵਿਅਰਥ ਹੈ, ਉਹ ਤੇਰੇ ਸਵਾਸ ਵਿਅਰਥ ਹੈ। ਆਖਰ ਤੂੰ ਜਮਾਂ ਕੋਲ ਜਾਏਗਾ, ਤੈਨੂੰ ਜਮਾਂ ਨੇ ਕੁੱਟਣਾ ਹੈ, ਕੁੱਟ-ਕੁੱਟ ਕੇ ਫਿਰ ਜੂਨੀਆਂ 'ਚ ਸਿੱਟਣਾ ਹੈ।
ਆ 84 ਲੱਖ ਜੂਨੀਆਂ ਆਪਾਂ ਦੇਖ ਰਹੇ ਹਾਂ ਨਾ, ਫਿਰ ਇਹਦੇ ਵਿੱਚ ਸਿੱਟਣਾ ਗੁਰੂ ਪਿਆਰਿਓ, ਫਿਰ ਅਸੀਂ ਕਿਉਂ ਨਾ ਉਸ ਮੇਰੇ ਮਾਲਕ ਦੀ ਸੇਵਾ ਕਰੀਏ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਸੇਵਾ ਕਰੀਏ। ਤੇ ਆਹ ਗੁਰੂ ਪਿਆਰਿਓ, ਆਪਾਂ ਕੋਸ਼ਿਸ਼ ਕੀਤੀ ਆ, ਮੇਰੇ ਮਾਲਕ ਨੇ ਤਰਸ ਕੀਤਾ ਹੈ ਕਿ ਆਪਾਂ ਇਹ ਸੰਗਤ ਕੀਤੀ ਹੈ। ਤਾਂ ਸਤਿਗੁਰ ਮਿਹਰਾਂ ਬਖਸ਼ਣ, ਭੁੱਲਾਂ ਚੁੱਕਾਂ ਮਾਫ ਕਰ ਦੇਣ ਜੀ। ਤੇ ਇੱਥੋਂ ਤੱਕ ਜੋ ਵਿਚਾਰ ਕੀਤੀ ਹੈ, ਗੁਰੂ ਸਾਹਿਬ ਬਖਸ਼ਣਹਾਰਾ, ਸੰਗਤ ਬਖਸ਼ਣਹਾਰਾ ਜੀ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।